ਮੁੰਡੇ ਨੂੰ ਆਵਾਜ਼ ਮਾਰੋ, ਹਜੇ ਤੱਕ ਆਇਆ ਕਿਉਂ ਨਹੀਂ ਹੈਗਾ?
ਉਹ ਗੋਲਡੀ ਆ ਜਾ, ਆ ਜਾ ਯਾਰ, ਆ ਜਾ।
ਆ ਗਿਆ, ਆ ਗਿਆ ਪਾਪਾ, ਆ ਗਿਆ, ਆ ਗਿਆ, ਆ ਗਿਆ।
ਬਹਿ ਜਾ।
ਬੈਠ ਜਾ ਹੁਣ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ, ਸਾਰੀ ਗੱਲਬਾਤ ਹੋ ਗਈ ਹੈ, ਬੈਠ ਜਾ। ਬੋਲਦੇ ਨਹੀਂ, ਡੱਬਾ ਡੁੱਬਾ ਦੋ।
ਰੁਕੋ ਦੋ ਮਿੰਟ ਜਰਾ ਕੁ, ਰੱਖੋ, ਮੈਂ ਮੁੰਡੇ ਨਾਲ ਕੋਈ ਗੱਲ ਕਰਨੀ ਹੈ। ਰੱਖੋ ਰੱਖੋ ਇੱਕ ਮਿੰਟ।
ਭਾਜੀ ਕੀ ਗੱਲ ਹੋਈ ਹੁਣ?
ਨਹੀਂ, ਕੋਈ ਗੱਲ ਨਹੀਂ ਹੋਈ, ਬਸ ਮੁੰਡੇ ਨਾਲ ਦੋ ਤੁਹਾਡੇ ਨਾਲ ਭਾਜੀ ਗੱਲ ਹੋ ਗਈ, ਭੈਣ ਜੀ ਨਾਲ ਗੱਲ ਹੋ ਗਈ ਹੈ, ਸਾਰਿਆਂ ਨਾਲ ਗੱਲ ਹੋ ਗਈ, ਮੁੰਡੇ ਨਾਲ ਦੋ ਮਿੰਟ ਗੱਲ ਕਰਨੀ ਹੈ ਬਸ, ਹੋਰ ਕੋਈ ਗੱਲ ਨਹੀਂ।
ਦੱਸੋ ਦੱਸੋ, ਹਾਂਜੀ ਦੱਸੋ।
ਆ ਬੇਟਾ ਜੀ, ਮੇਰੀ ਗੱਲ ਸੁਣੋ, ਤੁਹਾਡੀ ਕੋਈ ਤੁਹਾਡੇ ਮਨ 'ਚ ਕੋਈ ਗੱਲ ਹੈ ਜਾਂ ਤੁਹਾਡੀ ਕੋਈ ਡਿਮਾਂਡ ਹੈ, ਤੁਸੀਂ ਵੀ ਦੱਸ ਦਿਓ।
ਕਰੋ ਕਰੋ।
ਤੁਹਾਡੇ ਡੈਡੀ ਨਾਲ ਗੱਲ ਹੋ ਗਈ ਹੈ, ਸਾਰੀ ਗੱਲਬਾਤ ਹੋ ਗਈ ਹੈ, ਤੁਸੀਂ ਦੱਸੋ ਤੁਸੀਂ ਕੀ ਚਾਹੁੰਦੇ ਹੋ?
ਡਿਮਾਂਡ ਤੇ ਆ ਮੇਰੀ ਹੈਗੀ ਜੀ।
ਉਹ ਗੋਲਡੀ ਕੀ ਗੱਲ ਆ ਹੁਣ? ਪਹਿਲਾਂ ਤੇ ਤੂੰ ਇੰਨੀ ਦੇਰ ਦਾ ਹਾਂ ਨਾਲ ਗੱਲ ਕਰਨ ਡਿਆ ਸੀ ਤੇ ਹੁਣ ਹੁਣ ਕੀ ਹੋਇਆ? ਹੁਣ ਕਿਹੜੀ ਗੱਲ ਦੀ ਪ੍ਰੋਬਲਮ ਆ?
ਆ ਵੇਖੋ ਭੈਣ ਜੀ, ਪੁੱਛੋ ਇਹਨੂੰ ਕੀ।
ਹੁਣ ਗੱਲ ਕਰ ਸਿੱਧੀ, ਜੋ ਗੱਲ ਆ ਨਾ ਸਾਹਮਣੇ ਕਰ ਸਾਰਿਆਂ ਦੇ।
ਸਿੱਧਾ ਗੱਲ ਦੱਸ, ਕੀ ਗੱਲ ਹੈ?
ਇਹ ਥੋੜਾ ਕੋਈ ਗੱਲ ਮਜ਼ਾਕ ਥੋੜਾ ਹੈਗੀ ਆ।
ਪੁੱਛੋ ਪੁੱਛੋ ਭਾਬੀ, ਇਹਨੂੰ ਪੁੱਛੋ ਨਾ, ਸਾਡੀ ਬੇਇੱਜ਼ਤੀ ਕਰਾ ਕਰਾ ਦੇਗਾ।
ਇੱਕ ਗੁੱਡੇ ਗੁੱਡੀ ਦੇ ਖੇਲ ਥੋੜੀ ਹੈਗਾ ਵਾ ਕਿ
ਅਖੇ ਡਿਮਾਂਡ ਹੈਗੀ ਆ।
ਗੋਲਡੀ ਇਹ ਗੱਲ ਚੰਗੀ ਨਹੀਂ ਆ, ਘਰ ਸੱਦ ਕੇ ਉਹਨਾਂ ਨੂੰ ਘਰੇ ਆਇਆਂ ਦੀ ਆਪਾਂ ਬੇਇੱਜ਼ਤੀ ਕਰਨੀ ਆ।
ਇਹ ਕੋਈ ਗੱਲ ਚੰਗੀ ਥੋੜਾ। ਪਹਿਲਾਂ ਤਾਂ ਤੂੰ ਸਾਰੇ ਘਰ ਦੀ ਤਿਆਰੀ ਕਰਵਾਈ ਆ ਕਿ ਮੈਂ ਕਿਹਾ ਵਿਆਹ ਕਰਨਾ ਤੇ ਉੱਥੇ ਹੀ ਕਰਨਾ, ਸਾਰਿਆਂ ਨੂੰ ਘਰ ਬੁਲਾਇਆ, ਦੋ ਘੰਟੇ ਹੋਏ ਆਇਆਂ ਨੂੰ, ਔਰ ਤੂੰ ਗੱਲ ਨਹੀਂ ਕੀਤੀ, ਹੁਣ ਅਖੇ ਮੇਰੀ ਡਿਮਾਂਡ ਆ।
ਸਾਨੂੰ ਕਿਉਂ ਨਹੀਂ ਦੱਸਿਆ ਤੂੰ?
ਤੂੰ ਤਾਂ ਸਾਨੂੰ ਜਿੰਦਿਆਂ ਜੀ ਮਾਰਤਾ ਈ।
ਸਾਨੂੰ ਦੱਸਦਾ ਜੇ ਤੇਰੀ ਡਿਮਾਂਡ ਹੀ ਤੇ।
ਬੇਟਾ, ਇਹ ਗੱਲ ਚੰਗੀ ਨਹੀਂ ਹੈਗੀ। ਦੋਵੇਂ ਪਰਿਵਾਰ ਆਪਸ ਵਿੱਚ ਬੈਠੇ ਤੇ ਤੂੰ ਕੀ ਕਰਨ ਡਿਆ ਵਾ? ਸਾਰੀ ਰਜਾਮੰਦੀ ਹੋ ਗਈ ਤੇ ਹੁਣ ਤੂੰ ਕਹਿ ਤਾ ਮੈਂ ਡਿਮਾਂਡ ਹੈ।
ਪਾਪਾ ਜਿਹੜੀ ਗੱਲ ਹੈਗੀ ਮੈਨੂੰ ਕਰ ਲੈਣ ਦਿਓ, ਮੇਰੇ ਅੰਦਰ ਦੀ ਗੱਲ ਆ। ਬਾਅਦ ਵਿੱਚ ਇਹਨਾਂ ਨੇ ਹੀ ਕਹਿਣਾ ਵਾ ਕਿ ਜੇ ਕੋਈ ਗੱਲ ਸੀਗੀ ਤੇ ਸਾਨੂੰ ਉਸ ਵੇਲੇ ਦੱਸਦਾ, ਸਾਨੂੰ ਹੁਣ ਕਿਉਂ ਦੱਸਣ ਡਿਆ, ਅੱਜ ਕਿਉਂ ਦੱਸਣ ਡਿਆ। ਤੇ ਗੱਲ ਇਹ ਆ ਜੀ, ਮੈਨੂੰ ਫਰਿੱਜ, A C, T V, L E D ਜਿਹਨੂੰ ਕਹਿ ਦਿੰਦੇ ਆ, ਤੇ ਵਾਸ਼ਿੰਗ ਮਸ਼ੀਨ ਤੇ ਕਾਰ, ਜਿਹੜਾ ਉੱਥੇ ਬੈਠਿਆਂ ਕੋਈ ਸੋਨਾ ਸਾਨਾ ਦਿੰਦੇ ਆ, ਹੈ ਨਾ, ਚੈਨ ਕੜਾ ਜਾਂ ਸ਼ਗਨ ਦਿੰਦੇ ਆ, ਤੇ ਹੋਰ ਵੀ ਜਿਹੜੇ ਆ ਚਾਚੀਆਂ, ਮਾਮੀਆਂ, ਤਾਈਆਂ ਵਾਸਤੇ ਨੌਗੇ ਵੀ ਲਾਉਂਦੇ ਆ ਨਾ, ਇਹ ਦੋ ਦੋ ਤਿੰਨ ਤਿੰਨ ਸੂਟ ਇੱਕ ਇੱਕ ਲੇਡੀ ਨੂੰ ਦਿੰਦੇ ਆ। ਇਹ ਜਿੰਨੀਆਂ ਚੀਜ਼ਾਂ ਸਾਰੀਆਂ ਮੈਂ ਗਿਣਾਈਆਂ ਜੇ ਨਾ, ਧਿਆਨ ਨਾਲ ਇੱਕ ਪੇਪਰ ਤੇ ਤੇ ਪੈਨ ਨਾਲ ਬੇਸ਼ੱਕ ਦੁਬਾਰਾ ਲਿਖ ਲਓ, ਮੈਨੂੰ ਇਹ ਚੀਜ਼ਾਂ ਬਿਲਕੁਲ ਨਹੀਂ ਚਾਹੀਦੀਆਂ।
ਹਾਏ, ਸ਼ੁਕਰ।
ਸ਼ੁਕਰ ਹੈ ਭਰਾ, ਸਾਹ ਚ ਸਾਹ ਆ ਗਈ। ਬੇਟਾ ਜੀ, ਤੁਸੀਂ ਤੇ ਡਰਾ ਹੀ ਦਿੱਤਾ। ਉਹ ਦੱਸ ਤੇ ਸਹੀ, ਡਿਮਾਂਡ ਕੀ ਹੈ?
ਦੱਸੋ, ਮੈਂ ਤੇ ਆਪ ਘਬਰਾ ਗਈ ਇੱਕਦਮ।
ਤੂੰ ਤੇ ਸਾਡਾ ਤਾਂ ਦਿਲ ਹੀ ਉੱਤੇ ਦਾ ਉੱਤੇ, ਥੱਲੇ ਦਾ ਥੱਲੇ ਕਰ ਦਿੱਤਾ।
ਮੈਂ ਅਸੀਂ ਆਪ ਘਬਰਾ ਗਏ ਅਸੀਂ, ਪਤਾ ਨੀ ਕੀ ਗੱਲ ਹੈਗੀ ਹੈ।
ਮੈਨੂੰ ਤੇ ਆਪ ਸ਼ਰਮ ਆਉਣ ਲੱਗ ਪਈ ਕਿ ਮੈਂ ਤਾਂ ਇਹੋ ਜਿਹੇ ਆਪਣੇ ਪੁੱਤ ਨੂੰ ਸੰਸਕਾਰ ਨਹੀਂ ਦਿੱਤੇ ਤੇ ਇਹ ਕੀ ਕਰਨ ਡਿਆ।
ਇਹ ਕੀ ਕਹੀ ਜਾਂਦਾ ਵਾ? ਹਾਂ।
ਮੈਂ ਵੀ ਐਸੇ, ਮੈਂ ਕਿਹਾ ਚੋਪੜਾ ਜੀ ਨੇ ਕਹਿਣਾ ਤੂੰ ਡੱਬਿਆਂ ਦੇ ਮਗਰ ਪਈ, ਮੁੰਡਾ ਇੱਥੇ ਹੋਰ ਹੀ ਗੱਲਾਂ ਕਰਨ ਲੱਗ ਪਿਆ, ਪਤਾ ਨਹੀਂ ਸਮਝ ਲੱਗੀ।
ਇਹ ਚੰਗਾ ਮਜ਼ਾਕ ਕਰ ਦਿੱਤਾ ਸਾਡਾ, ਸਾਡਾ ਸਾਹ ਹੀ ਸੁਕਾ ਕੇ ਰੱਖ ਦਿੱਤਾ।
ਮੈਂ ਕਿਹਾ ਸਾਰੇ ਸੀਰੀਅਸ ਹੋਏ ਆ, ਚੱਲ ਚਲੋ।
ਚਲੋ ਕੋਈ ਨਹੀਂ।
ਅੱਛਾ ਬੇਟਾ, ਇਸ ਤੋਂ ਇਲਾਵਾ ਜੇ ਕੋਈ ਡਿਮਾਂਡ ਹੈ ਤੇ ਦੱਸ ਦੇ।
ਡਿਮਾਂਡ ਇਹੋ ਹੀ ਹੈ ਜੀ, ਜਿਸ ਤਰ੍ਹਾਂ ਦੀ ਮੈਨੂੰ ਕੁੜੀ ਚਾਹੀਦੀ ਸੀ ਆਪਣੀ ਜ਼ਿੰਦਗੀ ਦੇ ਵਿੱਚ ਨਾ, ਉਸ ਪਰਮਾਤਮਾ ਨੇ ਮੈਨੂੰ ਉਸ ਤਰ੍ਹਾਂ ਦੀ ਕੁੜੀ ਦੇ ਦਿੱਤੀ ਆ, ਠੀਕ ਹੈ। ਤੇ ਬਸ ਹੁਣ ਦੂਜੀ ਡਿਮਾਂਡ ਮੇਰੀ ਇਹ ਜੇ ਕਿ ਵਿਆਹ ਛੇਤੀ ਕਰ ਲਓ, ਬੜਾ ਧੱਪ ਝੱਲ ਲਿਆ ਜੇ ਅਸੀਂ।
ਅਸੀਂ ਤਾਂ ਪਹਿਲਾਂ ਕਹਿੰਦੇ ਸੀ। ਚਲੋ ਚੋਪੜਾ ਸਾਹਿਬ, ਤੁਹਾਡੀ ਗੱਲ ਸਹੀ ਹੋ ਗਈ ਜੇ।
ਓਹੋ,
ਪੰਡਤ ਨੂੰ ਤੁਸੀਂ ਪੁੱਛਣ ਗਏ ਹੋ,
ਵਾਹ, ਤੂੰ ਤੇ ਡਰਾ ਹੀ ਦਿੱਤਾ ਸੀ ਸਾਰਿਆਂ ਨੂੰ।
ਅਸੀਂ ਤਾਂ ਪੰਡਤ ਨੂੰ ਪਹਿਲਾਂ ਹੀ ਪੁੱਛ ਰਹੇ, ਪੰਡਤ ਕਹਿੰਦਾ ਸੀ ਦਸ ਦਿਨ ਤੋਂ ਬਾਅਦ ਮਹੂਰਤ ਕੋਈ ਨਹੀਂਗਾ, ਮੁੜ ਕੇ ਸਾਲ ਲੱਗ ਜਾਣਾ, ਦਸ ਦਿਨ ਦੇ ਅੰਦਰ ਅੰਦਰ ਹੀ ਵਿਆਹ ਕਰਾ ਲਓ।
ਪੰਡਤ ਨੂੰ ਪੁੱਛ ਕੇ ਆਏ ਆ। ਕੋਈ ਨਹੀਂ ਜੇ।
ਜੇ ਕਾਕਾ ਤੂੰ ਕੁਛ ਹੋਰ ਵੀ ਮੰਗਦਾ ਤੇ ਤੈਨੂੰ ਉਹ ਵੀ ਮਿਲ ਜਾਣਾ।
ਚਲੋ ਹੁਣ ਭਾਈ ਸਾਹਿਬ, ਭੈਣ ਜੀ, ਹਾਂਜੀ, ਬਹੁਤ
ਚਲੋ ਜੀ,
ਹਾਂਜੀ ਹਾਂਜੀ, ਤੁਹਾਨੂੰ ਜੀ।
ਬਹੁਤ ਮੁਬਾਰਕਾਂ ਹੋਣ ਬਹੁਤ ਬਹੁਤ।
ਚਲੋ ਆਓ ਪਹਿਲਾਂ ਕੰਮ ਕਰੀਏ ਬੱਚਿਆਂ ਨੂੰ।
ਉਹ ਵੀ ਗੱਲ ਮੁੰਡੇ ਨੇ, ਪਰ
ਚਲੋ ਉੱਠੋ ਭੈਣ ਜੀ, ਉੱਠੋ।
ਹਾਂਜੀ ਹਾਂਜੀ, ਚਲੋ।
ਐਵੇਂ ਮੁੰਡੇ ਨੇ ਤੇ ਡਰਾ ਹੀ ਛੱਡਿਆ ਜੇ ਇੱਕ ਮਿੰਟ ਦੇ ਵਿੱਚ।
ਚਲੋ ਆਓ ਜੀ, ਆਓ ਕੁੜੀਏ, ਚੱਲੀਏ ਇੱਧਰ ਬਾਹੋ।
ਚਲੋ ਬਿਠਾਓ ਦੋਵਾਂ ਨੂੰ।
ਆਓ ਜੀ ਸਰਦਾਰ ਜੀ, ਉੱਠ ਜਾਓ, ਆ ਜਾਓ, ਆਓ ਜੀ।
ਚਲਾਓ
ਸੁੱਖਾਂ ਦਾ ਟਾਈਮ ਆਇਆ, ਬੱਚਾ ਵਧੀਆ ਆਇਆ, ਚਲੋ ਟਾਈਮ ਵਧੀਆ।
ਹਾਂਜੀ, ਚਲੋ ਆਓ ਜੀ, ਆਓ ਇੱਧਰ ਬਹੋ, ਆਓ ਬੱਚੇ।
ਹੋ ਗਈ ਪੂਰੀ। ਤੁਸੀਂ ਨਾ ਆ ਮੈਂ ਲੈ ਲੈਣਾ, ਆ ਰਹਿਣ ਦੋ।
ਭੈਣ ਜੀ ਕੋਈ ਨਹੀਂ, ਕੋਈ
ਨਹੀਂ ਫੜੋ, ਮੈਂ ਹੁਣੇ
ਕੋਈ ਨੀ ਕਾਕੇ, ਉਹ ਇਹ
ਇਹ ਭੈਣ ਜੀ ਮਾੜਾ ਫਿਰ ਨਾ
ਤੁਹਾਨੂੰ ਇਹੋ ਹੀ ਰਿਕੁਐਸਟ ਕੀਤੀ, ਇਹਨੂੰ ਰਹਿਣ ਦਿਓ।
ਇਹ ਇੱਕ ਰਸਮ ਹੁੰਦੀ, ਕੁਛ ਨਹੀਂ ਹੈਗਾ ਇਹਦੇ ਵਿੱਚ, ਰਸਮ ਹੁੰਦੀ ਹੈ, ਇੱਕ ਰਸਮ ਹੁੰਦੀ, ਹੋਰ ਕੋਈ ਗੱਲ
ਕੰਮ ਵਾਲੀ ਨੂੰ ਇਹ ਰਸਮ ਹੈਗੀ ਬੇਟਾ। ਚਲੋ ਖੁਸ਼ ਰਹੋ ਦੋਨੇ ਜਣੇ, ਪਰ ਤੂੰ ਸਾਨੂੰ ਡਰਾ ਹੀ ਦਿੱਤਾ ਇੱਕ ਮਿੰਟ ਦੇ ਵਿੱਚ, ਚੰਗਾ ਝਟਕਾ ਲਾਇਆ ਈ।
Thank you, thank you, thank you,
ਮੁਸ਼ਕਲ ਦੁਆ ਆਪ ਵੀ।
thank you, thank you.
ਤੁਸੀਂ ਰੱਖ।
ਚਲੋ ਭੈਣ।
ਭੈਣ ਜੀ, ਮੂੰਹ ਤੇ ਮਿੱਠਾ ਕਰਵਾ ਦਿਓ।
ਹਾਂਜੀ ਹਾਂਜੀ।
ਹਾਂਜੀ, ਲਿਆਓ ਡੱਬਾ।
ਰੱਖ ਦੋ, ਰੱਖ ਦੋ, ਸਾਰੇ ਦਾ ਹੀ ਮਿੱਠਾ ਕਰ ਲੈਣਗੇ। ਬਹੁਤ ਬਹੁਤ ਵਧਾਈਆਂ ਜੀ।
ਵਧਾਈਆਂ ਜੀ, ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ।
ਤੁਹਾਨੂੰ ਵਧਾਈਆਂ ਮਹਾਰਾਜ, ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ, ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ ਹਾਂਜੀ
ਚਲੋ ਇੱਕ ਫੋਟੋ ਖਿਚਵਾ ਲਈਏ ਸਾਰਿਆਂ ਨੂੰ।
ਆਓ ਇੱਕ ਫੈਮਿਲੀ ਫੋਟੋ ਕਰਾ ਲਈਏ।
ਹਾਂਜੀ, ਆਜੋ ਫੋਟੋ, ਆਜੋ ਆਜੋ ਸਾਰੇ ਫੋਟੋ। ਹਾਂ, ਮਿੱਠਾ।
ਉਹ ਵਿਚਾਰੀ ਪਈ ਵਿੱਚ।
ਤੁਸੀਂ ਨਾ ਖਾਇਓ, ਤੁਸੀਂ ਪਹਿਲਾਂ ਮਿੱਠੇ ਜੇ।
ਚਲੋ ਆਓ ਭੈਣ ਜੀ, ਪਹਿਲਾਂ ਤੁਸੀਂ ਮੂੰਹ ਮਿੱਠਾ, ਮੈਂ ਚਲੋ ਥੋੜਾ।
ਅਸੀਂ ਖਾ ਚੁੱਕੇ ਮਿੱਠਾ ਪੈਂਤੀ ਸਾਲ ਪਹਿਲਾਂ।
ਹਾਂ, ਬੜਾ ਮਿੱਠਾ ਖਾਧਾ, ਜਲੇਬੀਆਂ ਦੇ ਦੁੱਧ ਕੀ ਦੂਜਾ ਕੀ
ਹਾਂ, ਚਲੋ ਚਲੋ ਭੈਣ, ਤੁਸੀਂ ਖਿਚਾਓ, ਇੱਕ ਖਿਚਾਓ ਸਾਰੇ। ਚਲੋ ਖਵਾ ਦਿਓ। ਹਾਂ, ਚਲ ਖਵਾ ਦਿਓ।
ਮਰੇ ਮਰੀ ਜਾ ਮੇਰਾ ਉਹ ਕੰਮ।
ਹਾਂ, ਚਲੋ ਦਾਦੀ, ਤੁਸੀਂ ਵੀ ਖਵਾਓ।
ਇਹ ਜਨਾਬ।
ਅੱਛਾ ਜੀ ਭਾਜੀ, ਚਲੋ ਮੁਬਾਰਕਾਂ ਹੋਣ ਤੁਹਾਨੂੰ, ਠੀਕ ਹੈ।
ਹਾਂਜੀ, ਤੁਹਾਨੂੰ ਜੀ, ਤੁਹਾਨੂੰ ਬਹੁਤ ਬਹੁਤ।
ਚਲੋ
ਅੱਛਾ ਭਾਜੀ, ਬਹੁਤ ਬਹੁਤ ਮੁਬਾਰਕਾਂ। ਬਸ ਹੁਣ ਤੁਸੀਂ ਤਿਆਰੀਆਂ ਕਰ ਲਓ। ਵੈਸੇ ਤਿਆਰੀਆਂ ਤੇ ਅਸੀਂ ਹੀ ਕਰਦੇ
ਕਰੋ ਕਰੋ ਤਿਆਰੀ,
ਚਲੋ ਫੇਰ ਵੀ
ਹਾਂ।
ਤੁਸੀਂ ਵੀ
ਦੋਨਾਂ ਨੂੰ ਹੁੰਦਾ ਹੀ ਹੈ।
ਨਹੀਂ ਨਹੀਂ, ਫੇਰ ਵੀ ਕੁੜੀ ਵਾਲਿਆਂ ਨੂੰ ਕੰਮ ਬੜੇ ਹੁੰਦੇ ਆ, ਪਰ ਅੱਜ ਕੱਲ੍ਹ ਦੇ ਮੁੰਡਿਆਂ ਵਾਲਿਆਂ ਨੂੰ ਵੀ ਕੰਮ ਬੜੇ ਹੁੰਦੇ ਆ।
ਕਰੋ ਜੀ, ਅਸੀਂ ਵੀ ਕਰਦੇ ਹਾਂ।
ਹਾਂਜੀ
ਪਰ ਫੇਰ ਵੀ ਬਹੁਤ ਚੰਗਾ ਲੱਗਾ ਤੁਹਾਨੂੰ ਮਿਲ ਕੇ, ਤੁਹਾਡੇ ਸਾਰੇ ਪਰਿਵਾਰ ਨੂੰ ਮਿਲ ਕੇ।
ਕੋਈ ਗੱਲ ਨਹੀਂ,
ਹਾਂਜੀ।
ਬਹੁਤ ਬਹੁਤ ਧੰਨਵਾਦ। ਇੱਕ ਜਿਹੜਾ ਤੁਸੀਂ ਖਾਣਾ ਖਵਾਇਆ, ਚਾਹ ਪਿਆਈ ਹੈ, ਬਹੁਤ
ਖਾਣਾ ਵਗੈਰਾ ਬਹੁਤ ਖੇਚਲ ਕਰ ਦਿੱਤੀ ਤੁਸੀਂ ਤੇ।
ਨਹੀਂ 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 ਜੀ, ਨਹੀਂ।
ਖੇਚਲ ਕੀਤੀ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ। ਚੰਗਾ ਭਾਜੀ, ਮਿਹਰਬਾਨੀ।
ਇਹ ਜੋ ਤੁਸੀਂ ਖਾਧਾ ਆਪਣੇ ਕਰਮਾਂ ਦਾ ਭਾਗਾਂ ਦਾ ਖਾਧਾ ਜੀ।
ਬਾਬਾ ਬਿਲਕੁਲ ਜੀ, ਦਾਣੇ ਦਾਣੇ ਤੇ ਖਾਣ ਵਾਲੇ ਦਾ ਨਾਂ ਲਿਖਿਆ ਹੈ।
ਕੋਈ ਗੱਲ ਨਹੀਂ।
ਹਾਂਜੀ, ਠੀਕ ਹੈ ਜੀ।
ਅੱਛਾ ਜੀ,
ਅੱਛਾ ਜੀ।
ਠੀਕ ਹੈ, ਅੱਛਾ ਭਾਜੀ, ਅੱਛਾ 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 ਭਾਜੀ, ਅੱਛਾ ਬੇਟਾ, ਅੱਛਾ ਭੈਣ ਜੀ, ਚਲੋ ਮਾਂ।
ਅੱਛਾ।
ਤੁਸੀਂ ਸਪੈਸ਼ਲ ਟਾਈਮ ਕੱਢਿਆ, thank you.
ਹਾਂ, ਬੜਾ ਵਧੀਆ। ਬਹੁਤ ਵਧੀਆ।
ਨਹੀਂ ਨਹੀਂ ਤੁਹਾਡਾ ਕਿਰਨ ਮੰਮਾ ਨੂੰ ਤੇ ਮਿਲੋ।
ਅੱਜ ਤੇ ਵਾਹਵਾ ਹੀ ਟਾਈਮ।
ਇਸ ਤਰ੍ਹਾਂ ਹੀ ਆ ਜੀ।
ਅੱਛਾ ਅੱਛਾ
ਅੱਛਾ ਜੀ ਭੈਣ ਜੀ,
ਅੱਛਾ ਭੈਣ ਜੀ।
ਅੱਛਾ ਅੱਛਾ, ਓਕੇ ਜੀ, ਓਕੇ।
ਅੱਛਾ ਜੀ।
ਹਾਂਜੀ ਭਾਜੀ, ਕੀ ਹਾਲ ਨੇ? ਹਾਂ, ਚੋਪੜਾ ਬੋਲਦਾ ਪਿਆ ਜੀ। ਹੋਰ ਠੀਕ ਠਾਕ? ਬੱਚਿਆਂ ਦਾ ਕੀ ਹਾਲ ਹੈ? ਹਾਂਜੀ ਹਾਂਜੀ।
ਇਹ ਪਾਣੀ ਪੀ ਲਓ।
ਹਾਂ, ਮੈਂ ਇਸ ਕਰਕੇ ਫੋਨ ਕੀਤਾ ਸੀਗਾ, ਉਹ ਬੇਟੀ ਸਾਡੀ ਦਾ ਰਿਸ਼ਤਾ ਹੋ ਗਿਆ ਪੱਕਾ ਅਤੇ ਵਿਆਹ ਵੀ ਯਕਦਮ ਹੀ ਆ ਗਿਆ ਅਤੇ ਪੈਲਸ ਤੁਹਾਡਾ ਬੁੱਕ ਕਰਨਾ ਸੀਗਾ। ਹਾਂਜੀ। ਆਹ ਤਰੀਕ ਆਹ ਤੀਹ ਤਰੀਕ ਹੈ। ਹਾਂਜੀ। ਦੇਖੋ ਦੇਖੋ, ਡਾਇਰੀ ਚੈੱਕ ਕਰ ਲਓ, ਡਾਇਰੀ ਚੈੱਕ ਕਰੀ। ਹਾਂਜੀ ਹਾਂਜੀ।
ਚਲੋ ਚੈੱਕ ਕਰ ਲੈਂਦੇ, ਉਹਨਾਂ ਨੂੰ ਕਹਿ ਦਿਓ, ਫਿਰ ਕਰ ਦਿੰਦੇ ਫੋਨ ਉਹਨਾਂ ਨੂੰ।
ਹਾਂਜੀ। ਨਹੀਂ ਨਹੀਂ ਨਹੀਂ, ਰਾਤ ਦਾ ਨਹੀਂ, ਸਵੇਰ ਦਾ ਹੈਗਾ ਜੀ। ਹਾਂ, ਸਵੇਰ ਦਾ, ਸਵੇਰ ਦੀ ਮੈਰਿਜ ਹੈਗੀ ਹੈ। ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਤੁਸੀਂ ਨਾ ਇਸ ਤਰ੍ਹਾਂ ਕਰੋ, ਡੇਟ ਬੁੱਕ ਕਰ ਲਓ ਅਤੇ ਬਾਕੀ ਮੈਂ ਤੁਹਾਡੇ ਨਾਲ ਆ ਕੇ ਸਾਰਾ ਹਿਸਾਬ ਕਿਤਾਬ ਕਰ ਲੈਂਦਾ। ਸਾਰਾ ਕੁਝ ਤੁਹਾਨੂੰ ਦੱਸ ਦਿੰਦੇ ਹਾਂ, ਕਿੰਨੇ ਵੇਟਰ ਚਾਹੀਦੇ ਆ, ਕੀ ਸਾਨੂੰ ਚਾਹੀਦਾ, ਅਤੇ ਤੁਹਾਨੂੰ ਸਾਰਾ ਦੱਸ ਦਿਆਂਗੇ ਜੋ ਜੋ ਚੀਜ਼ ਹੈਗੀ ਹੈ, ਜਿਹੜੇ ਜਿਹੜੇ ਸਟਾਲ ਲੱਗਣਗੇ, ਸਾਰਾ ਤੁਹਾਨੂੰ ਦੱਸ ਦਿੰਦਾ। ਕਦੋਂ ਆ ਜਾਵਾਂ? ਸ਼ਾਮੀ ਕਿੰਨੇ ਕੁ ਵਜੇ ਨਾਲ? ਚਲੋ ਆ ਜਾਂਦਾ ਮੈਂ ਚਾਰ ਕੁ ਵਜੇ ਨਾਲ ਆ ਜਾਣਾ ਤੁਹਾਡੇ ਕੋਲ। ਤੁਸੀਂ ਆਪ ਹੋਵੋਗੇ ਨਾ? ਹਾਂ, ਚਲੋ ਠੀਕ ਹੈ, ਠੀਕ ਠੀਕ ਠੀਕ। ਓਕੇ ਜੀ, ਓਕੇ ਓਕੇ। ਚੰਗਾ ਭਾਜੀ, ਸਤਿ ਸ਼੍ਰੀ ਅਕਾਲ ਜੀ।
ਅੱਛਾ, ਰਿਸੋਰਟ ਵਾਲੇ ਨੂੰ ਫੋਨ ਕੀਤਾ ਜੇ?
ਹਾਂ, ਰਿਜ਼ੋਰਟ ਵਾਲੇ ਨੂੰ ਫੋਨ ਕਰ ਦਿੱਤਾ ਅਤੇ ਕਹਿੰਦਾ ਸੀ ਰਾਤ ਦਾ ਵਿਆਹ ਕਿ ਦਿਨ ਦਾ ਵਿਆਹ?
ਠੀਕ ਹੈ। ਨਹੀਂ, ਦਿਨ ਦਾ ਹੈਗਾ ਵਾ।
ਹਾਂ, ਅਤੇ ਮੈਂ ਉਹਨੂੰ ਕਿਹਾ ਦਿਨ ਦੀ ਮੈਰਿਜ ਹੈਗੀ ਹੈ। ਕਹਿੰਦਾ ਰਾਤ ਦਾ ਬੁੱਕ ਹੈਗਾ ਅਤੇ ਦਿਨ ਦਾ ਫਰੀ ਹੈ, ਅਤੇ ਉਹਨੇ ਬੁੱਕ ਕਰ ਲਿਆ।
ਠੀਕ ਹੈ। ਆਹੋ, ਉਹਨੂੰ ਕਹੋ ਵਧੀਆ ਇੰਤਜ਼ਾਮ ਕਰਨਾ।
ਬਾਕੀ ਕਹਿੰਦਾ ਸਟਾਲ ਸਟੂਲ ਜੋ ਵੀ ਹੈਗਾ, ਤੁਸੀਂ ਜਿਸ ਤਰ੍ਹਾਂ ਜਿੰਨੇ ਵੇਟਰ ਵੂਟਰ ਚਾਹੀਦੇ ਆ, ਕਿੰਨੀ ਗੈਦਰਿੰਗ ਹੈ, ਉਹ ਤੁਸੀਂ, ਕਹਿੰਦਾ ਮੈਂ ਇਸ ਇਸ ਵੇਲੇ ਕੰਮ ਚੱਲਿਆ, ਤੁਹਾਡਾ ਨੋਟ ਕਰ ਲਿਆ ਮੈਂ ਅਤੇ ਬਾਕੀ ਸ਼ਾਮੀ ਆ ਕੇ ਤੁਸੀਂ ਗੱਲ ਕਰ ਲਓ ਸਾਰਾ।
ਚਲੋ ਇਸ ਤਰ੍ਹਾਂ ਕਰਨਾ, ਫਿਰ ਕੈਟਰਿੰਗ ਵਾਲੇ ਨੂੰ ਵੀ ਫੋਨ ਕਰ ਦੇਣਾ ਜਾਂ ਉਹਨਾਂ ਦੇ ਹੋਟਲ ਵਾਲਿਆਂ ਦੀ ਲੈਣੀ ਜੇ?
ਪਹਿਲਾਂ ਪੈਲਸ 'ਚ ਜਾਂਦੇ ਹਾਂ, ਉਹਨੂੰ ਪੁੱਛਦੇ ਹਾਂ ਕੀ ਹਿਸਾਬ ਕਿਤਾਬ ਆ।
ਅੱਛਾ ਜੀ। ਹੂੰ
ਜੇ ਤਾਂ ਪੈਲਸ ਵਾਲਾ ਹੀ ਕੈਟਰਿੰਗ ਕਰ ਲੈਂਦਾ, ਸਾਡੇ ਰੇਟ ਦੇ ਵਿੱਚ ਆ ਜਾਏਗਾ, ਸਾਨੂੰ ਵਾਰਾ ਖਾਏਗਾ ਤਾਂ ਕਰ ਲਾਂਗੇ, ਨਹੀਂ ਤਾਂ ਆਪਣਾ ਹਲਵਾਈ ਹੈਗਾ ਇੱਥੇ, ਉਹਨੂੰ ਕਹਿ ਦਿਆਂਗੇ ਜਿਹੜਾ ਹਰ ਵਾਰੀ ਕਰੀਦਾ।
ਹੂੰ। ਚਲੋ ਚਲੋ, ਇਹ ਵੀ ਹੋ ਗਿਆ ਕੰਮ ਖਤਮ ਹੋ ਗਿਆ ਜੇ।
ਹਾਂ,
ਤੇ ਫਿਰ ਕੱਪੜੇ ਵਗੈਰਾ ਲੈਣੇ ਆ।
ਕੱਪੜੇ ਤੁਸੀਂ ਇਸ ਤਰ੍ਹਾਂ ਕਰੋ,
ਹੂੰ।
ਪਸੰਦ ਤਾਂ ਜਨਾਨੀਆਂ ਦੀ ਤੁਹਾਡੀ ਆਪਣੀ ਚੱਲਣੀ, ਸਾਡੀ ਤਾਂ ਚੱਲਣੀ ਨਹੀਂ, ਅਤੇ ਉੱਧਰੋਂ ਕੁੜੀ ਨੂੰ ਨਾਲ ਲੈ ਜਾਓ।
ਠੀਕ ਹੈ। ਕਿਰਨ ਨੂੰ ਨਾਲ ਹੀ ਲਿਜਾਵਾਂਗੇ।
ਠੀਕ ਹੈ, ਕਿਰਨ ਨੂੰ ਨਾਲ ਲੈ ਜਾਓ ਅਤੇ ਜੋ ਵੀ ਉਹਨਾਂ ਦੇ ਆਪਣੇ ਮਨਪਸੰਦ ਦਾ ਤੁਸੀਂ ਆ ਜਾ ਕੇ ਬਾਜ਼ਾਰੋਂ ਸੂਟ ਸਾਟ ਲੈਣੇ ਆ, ਜੋ ਵੀ ਹੈਗਾ ਉਹ ਤੁਸੀਂ ਲਿਆਓ।
ਹੂੰ ਹੂੰ। ਕਿਰਨ ਆਈ ਬੇਟਾ।
ਬੇਟਾ, ਤੁਸੀਂ ਇਸ ਤਰ੍ਹਾਂ ਕਰੋ, ਮੰਮੀ ਦੇ ਨਾਲ ਚਲੇ ਜਾਓ ਅਤੇ ਭਾਵੇਂ ਰਿਧੀ ਨੂੰ ਨਾਲ ਲੈ ਜਾਓ।
ਨਹੀਂ, ਰਿੱਧੀ ਨੇ ਨਹੀਂ ਆ ਸਕਦੀ ਜਲੰਧਰੋਂ ਹੁਣ, ਉਹ ਕੱਲ੍ਹ ਤੇ ਗਈ ਰੱਖੜੀ ਵੱਲੋਂ।
ਚਲੋ ਇੱਕ ਦਿਨ ਠਹਿਰ ਕੇ ਆ ਜੂਗੀ।
ਨਹੀਂ ਨਹੀਂ, ਉਹ ਵੇਖ ਲਵਾਂਗੇ, ਕਿਉਂ ਤੰਗ ਕਰਨਾ।
ਉਹਨੂੰ ਵੀ ਵਿਚਾਰੀ ਨੂੰ ਦੋ ਚਾਰ ਸੂਟ ਪਸੰਦ ਕਰਾ ਕੇ ਲੈ ਦੇ।
ਨਹੀਂ, ਉਹ ਮੈਂ ਫੋਨ ਕਰ ਲਾਂਗੀ ਨਾ, ਉਹ ਆ ਜਾਵੇਗੀ ਨਾ।
ਹਾਂ, ਚੱਲ ਠੀਕ ਹੈ।
ਤੇ ਅਸੀਂ ਚਲੇ ਜਾਂਦੇ, ਇਹਦੀ ਨਾ ਬੁਟੀਕ ਵਾਲੀ ਫਰੈਂਡ ਹੈਗੀ ਹੈ, ਬੋਲਦੇ ਨਹੀਂ, ਤੇ ਉਹਦੇ ਕੋਲ ਹੀ ਚਲੇ ਜਾਂਦੇ, ਇੱਕੋ ਦੁਕਾਨ ਤੋਂ ਹੀ ਲੈਣੇ ਜਾ ਕੇ ਸਮਾਨ ਸਾਰਾ।
ਤੁਸੀਂ ਇਸ ਤਰ੍ਹਾਂ ਕਰੋ। ਅੱਛਾ, ਨਹੀਂ, ਤੁਸੀਂ ਪਹਿਲਾਂ ਸੀਤੇ ਸਤਾਏ ਲਿਆਣੇ ਜਾਂ ਕੱਪੜਾ ਲਿਆ ਕੇ ਬੁਟੀਕ ਤੋਂ ਸਵਾ ਲਓ।
ਨਹੀਂ ਨਹੀਂ ਪਾਪਾ, ਅੱਜ ਕੱਲ ਕੌਣ ਕੱਪੜਾ ਲਿਆ ਕੇ, ਮੈਂ ਸਟਿਚਡ ਹੀ ਲੈਣੇ ਆ, ਨਾ ਸਵਾਨ ਦੀ ਝੰਜਟ ਨਾ ਕੁਛ।
ਕੌਣ ਪਾਉਂਦਾ? ਰੈਡੀਮੇਡ ਲੈ ਨਾ।
ਨਹੀਂ, ਨਾਪ ਦੀ ਤੇ ਗੱਲ ਹੁੰਦੀ ਹੈ ਨਾ।
ਉਹ ਉਹਨਾਂ ਨੂੰ ਜੇ ਮੈਂ ਟਰਾਈ ਕਰਕੇ ਵੇਖ ਲਾਂਗੀ, ਆਪੇ ਆਲਟਰ ਕਰ ਦੇਣਗੇ ਉਹ।
ਕਰ ਦਿੰਦੇ ਆ?
ਹਾਂ, ਬੜੀ ਵਧੀਆ ਬੁਟੀਕ ਹੈਗੀ ਆ।
ਨਹੀਂ, ਵਧੀਆ ਦਿੰਦੇ ਆ ਨਾ।
ਉਹ ਮੇਰੀ ਗੱਲ ਸੁਣੋ, ਉਹ ਯਾਰ ਤੁਹਾਡੇ
ਬਹੁਤ ਵਧੀਆ ਮੰਮੀ, ਤੁਸੀਂ ਜਾ ਕੇ ਤੇ ਵੇਖੋ।
ਫਿਰ ਤੇਰੀ ਮੰਮੀ ਵਾਸਤੇ ਵੀ ਤੇ ਲੈਣਾ ਨਾ, ਮੰਮੀ ਵਾਸਤੇ ਤੇ ਫਿਰ
ਜਨਾਨੀਆਂ ਦੇ ਕੰਮ ਹੈ, ਤੁਸੀਂ
ਸਾਰਾ ਕੁਛ ਉੱਥੇ ਮਿਲ ਜਾਣਾ।
ਮੰਮੀ ਵਾਸਤੇ ਮਿਲ ਜਾਏਗਾ।
ਹੋਰ।
ਚਲ ਠੀਕ ਹੈ, ਵੀ ਵਧੀਆ ਕੰਮ ਹੋ।
ਵੇਲਾ ਮੰਮੀ ਥੋੜੀ ਭਾਰੀ ਹੈਗੀ, ਉਹਦੇ ਨਾਪ ਦਾ ਮਿਲ ਜੂਗਾ।
ਆਹੋ, ਤੁਸੀਂ ਕਿਉਂ ਮਜ਼ਾਕ ਕਰ, ਤੁਹਾਡਾ ਮਜ਼ਾਕ ਬਣਦਾ ਵਾ ਕੋਈ ਬੋਲਦੇ
ਲੈ। ਉਹਨਾਂ ਕੋ ਉਹਨਾਂ
ਤੇ ਯਾਰ ਕੁੜਮਣੀ ਆ
ਨਹੀਂ।
ਤੋਂ ਵੱਧ।
ਸਾਡੀ, ਤੇ ਮੈਂ ਮਜ਼ਾਕ ਨਹੀਂ ਕਰ ਸਕਦਾ? ਲੈ ਕਮਾਲ ਦੀ ਗੱਲ ਆ।
ਲੈ ਵੇਖ ਲਾ ਪਾਪਾ ਵੀ ਤੇ ਫਿਰ।
ਨਹੀਂ ਚਲੋ ਕੋਈ ਗੱਲ ਨਹੀਂ, ਤੁਸੀਂ ਇਸ ਤਰ੍ਹਾਂ ਕਰੋ, ਕਦੋਂ ਜਾਣਾ ਜੇ?
ਹਾਂਜੀ। ਅੱਜ ਕੱਲ ਜਾਣਾ ਵਾ?
ਆਪਾਂ ਕੱਲ ਚੱਲਾਂਗੇ। ਹਾਂ, ਕੱਲ ਚੱਲਾਂਗੇ ਮੰਮੀ।
ਕਿੰਨੇ ਵਜੇ ਦਾ ਟਾਈਮ? ਪਾਪਾ ਫਿਰ ਫਰੀ।
ਕੱਲ ਨਾ ਉਹ
ਚਲੋ ਤੁਸੀਂ ਤੁਸੀਂ ਤੇ ਜਾਣਾ ਨਹੀਂ, ਫਿਰ ਸਾਨੂੰ ਪੈਸੇ ਦੇ ਦੇਣਾ।
ਪੈਸੇ ਤੁਸੀਂ ਲੈ ਲਓ ਜਿੰਨੇ ਚਾਹੀਦੇ ਆ।
ਉਹ ਯਾਰ, ਪਾਪਾ ਕੋ ਮੈਂ ਕਾਰਡ ਲੈ ਲਾਂਗੀ।
ਚਲ ਹੋ, ਤੈਨੂੰ ਚਲਾਉਣਾ ਆਉਂਦਾ, ਮੈਨੂੰ ਨਹੀਂ ਚ।
ਇਸ ਤਰ੍ਹਾਂ ਕਰੋ, ਮੇਰੇ ਮੇਰੀ ਗੱਲ ਸੁਣ ਇੱਕ ਮਿੰਟ ਠਹਿਰ।
ਹਾਂਜੀ।
ਇਹ ਫੜ ਕਾਰਡ, ਠੀਕ ਹੈ? ਇਹ ਕਾਰਡ ਫੜੋ ਤੇ ਸਵੈਪ ਕਰ ਲੈਣਾ।
ਫੜ ਲੈ ਕਿਰਨ। ਠੀਕ ਹੈ।
ਦਸ, ਪੰਦਰਾਂ, ਵੀਹ ਹਜ਼ਾਰ, ਪੰਜੀ ਹਜ਼ਾਰ ਜੋ ਲੱਗੇਗਾ।
ਦਸ ਵੀ ਪੰਜੇ ਕਿੱਥੇ ਲੱਗਣਾ, ਜ਼ਿਆਦਾ ਲੱਗਣੇ ਜੇ।
ਉਹ ਯਾਰ ਭਾਵੇਂ ਦਸ ਹਜ਼ਾਰ ਲੱਗੇ, ਭਾਵੇਂ ਪੰਜਾਹ ਹਜ਼ਾਰ ਲੱਗੇ, ਉਹ ਕੁੜੀ ਵਿਆਹਣੀ ਆਪਾਂ।
ਦਸ ਵੀ।
ਕਾਰਡ ਤੇ ਉਹਨਾਂ ਨੇ ਦੇਤਾ, ਬਾਕੀ ਸਾਡੇ ਤੇ ਆ।
ਮੈਂ ਤੁਹਾਨੂੰ ਕਾਰਡ ਦੇ ਦਿੱਤਾ, ਤੁਹਾਨੂੰ ਇਹ ਕਿਹਾ ਕਿ ਭਾਵੇਂ ਦਸ ਰੁਪਏ ਦੀ ਚੀਜ਼ ਲਵੋ, ਭਾਵੇਂ ਦਸ ਹਜ਼ਾਰ ਦੀ ਲਵੋ, ਤੁਹਾਡੀ ਮਰਜ਼ੀ ਹੈਗੀ ਆ।
ਠੀਕ ਹੈ।
ਪਰ ਹੈਗਾ ਵਾ ਪਸੰਦ ਆਣੀ ਚਾਹੀਦੀ ਤੁਹਾਡੇ ਤੇ। ਕੱਲ੍ਹ ਨੂੰ ਮੈਨੂੰ ਨਾ ਕਹਿਣਾ ਕਿ ਇਹ ਰੰਗ ਮਾੜਾ, ਉਹ ਮਾੜਾ ਹੈਗਾ।
ਨਹੀਂ ਨਹੀਂ, ਉਹ ਨਹੀਂ, ਉਹਨੇ ਆਪਣੀ ਉਹਨੇ ਆਪਣੀ ਮਨਪਸੰਦ ਦੇ ਲੈ ਹੀ ਆਣੇ ਆ।
ਇਹ ਤੁਹਾਡੀ ਆਪਣੀ ਪਸੰਦ ਆ। ਮੈਂ ਤਾਂ ਹੀ ਕਹਿਣ ਡਿਆ, ਤੁਸੀਂ ਜਾਓ, ਤੁਸੀਂ ਆਪੇ ਪਸੰਦ ਕਰੋ, ਜੋ ਤੁਸੀਂ ਲੈਣਾ ਲੈ ਲਓ ਬਸ।
ਚਲੋ ਇਹ ਕੰਮ ਹੂੰ ਚਲੋ ਇਹ ਕੰਮ ਤੇ ਹੋ ਗਿਆ, ਕੱਪੜੇ ਦਾ ਕੰਮ ਮੁੱਕ ਗਿਆ।
ਹਾਂ, ਮੇਰੀ ਇੱਕ ਗੱਲ ਸੁਣ ਲੈ, ਕੁੜੀ ਨੂੰ ਭਾਵੇਂ ਅਸੀਂ ਇੱਕ ਚੀਜ਼ ਘੱਟ ਦੇ ਦਿਆਂਗੇ, ਪਰ ਨੋਗੇ ਜਿਹੜੇ ਆ ਨਾ ਵਧੀਆ ਹੋਣੇ ਚਾਹੀਦੇ ਆ, ਤਾਂ ਕਿ ਉਹਨਾਂ ਦਾ ਰਿਸ਼ਤੇਦਾਰ ਕੋਈ ਵੀ ਜਦੋਂ ਨੋਗੇ ਦਾ ਸੂਟ ਜਾਂ ਜੋ ਵੀ ਹੈਗਾ, ਜੋ ਚੀਜ਼ ਪਾਵੇ, ਉਹ ਕਵੇ ਕਿ ਵਾਕਈ ਯਾਰ ਆਪਣਾ ਇਹਦੇ ਸਹੁਰਿਓਂ ਕੋਈ ਚੀਜ਼ ਆਈ ਹੈ।
ਹਾਂਜੀ। ਠੀਕ ਹੈ। ਜੋ ਵੀ ਲੈਣਾ ਵਾ। ਕਿੰਨੇ ਨੋਗੇ ਕਿਹਾ ਸੀ ਤੈਨੂੰ ਗੋਲਡੀ ਨੇ?
ਮੈਨੂੰ ਉਹਨਾਂ ਨੇ ਕੁਛ ਨੀ ਕਿਹਾ ਮੰਮੀ, ਉਹਨਾਂ ਨੇ ਤੇ ਕਿਹਾ ਸਾਨੂੰ ਕੁਛ ਵੀ ਨੀ ਚਾਹੀਦਾ।
ਨਹੀਂ, ਉਹ ਤੇ ਇਹ ਉਹਨਾਂ ਦੀ ਮੰਮੀ ਹੋ ਗਏ, ਸਾਰੇ ਹੀ ਹੁੰਦੇ, ਪਰ ਦੇਣਾ ਤੇ ਹੈ ਨਾ।
ਉਹ ਬੇਟਾ ਕਹਿੰਦੇ ਸਾਰੇ ਹੀ ਹੁੰਦੇ ਵੀ ਸਾਨੂੰ ਕੁਛ ਨਹੀਂ ਚਾਹੀਦਾ ਹੁੰਦਾ, ਪਰ ਧੀਆਂ ਵਾਲਿਆਂ ਨੂੰ ਮਾੜਾ ਮੋਟਾ ਜਿੰਨੇ ਕੁ ਯੋਗ ਹੈਗੇ ਉਹਨਾਂ ਤੇ ਕਰੀਏ।
ਤੁਸੀਂ ਨਾ ਉਹਨਾਂ ਦੀ ਮੰਮੀ ਨਾਲ ਗੱਲ ਕਰ ਲੈਣਾ, ਮੈਨੂੰ ਪਤਾ ਵੈਸੇ ਤੇ ਉਹਨਾਂ ਨੇ ਵੀ ਕਹਿਣਾ, ਪਰ ਜਿਹੜੇ ਤੁਹਾਨੂੰ ਰਿਸ਼ਤੇਦਾਰ ਲੱਗਦੇ ਆ ਨਾ।
ਹੂੰ ਨਹੀਂ ਨਹੀਂ, ਜਿਹੜੀ ਚੀਜ਼ ਬਣ ਵੇ ਨਾ, ਅਸੀਂ ਆਉਂ ਕਰਨੇ ਬੋਲਦੇ ਨਹੀਂ।
ਹੂੰ
ਮੰਮੀ ਦਾ ਤੇ ਪਾਪਾ ਦਾ ਉਹਦੇ ਚਲੋ ਆਪਣੇ ਘਰ ਦੇ ਹੀ ਹੈਗੇ ਆ, ਤੇ ਤਾਈ ਜੀ ਹੈਗੇ ਆ ਇੱਕ ਉਹਨਾਂ ਦੇ, ਤੇ ਤਿੰਨ ਚਾਰ ਜਣੇ ਜਣੇ ਹੋਰ ਹੋਣਗੇ, ਫਿਰ ਵੀ ਉਹਦੀ ਮੰਮੀ ਨਾਲ ਗੱਲ, ਜਿੱਥੋਂ ਅਦੇ ਲਵਾਂਗੀ ਨਾ ਕੱਪੜੇ, ਉਹਨਾਂ ਦੇ ਵੀ ਉੱਥੋਂ ਹੀ ਲੈ ਲੈਣੀ ਆ।
ਉਹ ਤਾਈ ਜੀ ਵੀ ਨਾਲ ਬੈਠੇ ਸੀ। ਹਾਂਜੀ।
ਮੇਰੀ ਗੱਲ ਸੁਣ, ਭਾ ਇੱਕ ਮਿੰਟ, ਭਾਵੇਂ ਉਹਨਾਂ ਦੇ ਘਰਦਿਆਂ ਦੇ ਨੋਗੇ ਹੋਣ, ਭਾਵੇਂ ਬਾਹਰਦਿਆਂ ਦੇ ਨੋਗੇ ਹੋਣ, ਜਿਹਦੇ ਵੀ ਨੋਗੇ ਆ ਸਾਰੇ ਇੱਕੋ ਜਿਹੇ ਤੇ ਵਧੀਆ ਲੈ ਕੇ ਆਣੇ ਆ।
ਠੀਕ ਹੈ ਨਾ, ਵਧੀਆ ਹੈਗੀ ਆ। ਹੂੰ ਜਿਹਦੇ ਵੀ ਹੋਣ। ਠੀਕ ਹੈ।
ਸੌ, ਦੋ ਸੌ, ਪੰਜ ਸੌ, ਹਜ਼ਾਰ ਦੀ ਕਿਰਸ ਨਹੀਂ ਕਰਨੀ, ਭਾਵੇਂ ਹਜ਼ਾਰ ਜ਼ਿਆਦਾ ਲੱਗੇ, ਪੰਜ ਹਜ਼ਾਰ ਜ਼ਿਆਦਾ ਲੱਗੇ, ਪਰ ਹੈਗਾ ਚੀਜ਼ ਵਧੀਆ ਲਿਆਉਣਾ।
ਨਹੀਂ ਕਰਦੇ।
ਕੱਲ੍ਹ ਨੂੰ ਸਾਨੂੰ ਲਾਂਭਾ ਨਾ ਆਵੇ ਕਿ ਐਵੇਂ ਸਾਡੀ ਕੁੜੀ ਨੂੰ ਫਿਰ ਬਾਰ-ਬਾਰ ਤਾਨੇ ਦੇਣ ਕਿ ਆਹ ਵੇਖੋ ਜੀ, ਆਹ ਪਰੋਲੇ ਜੇ ਦੇ ਦਿੱਤੇ ਜੇ।
ਨਹੀਂ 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 ਨਹੀਂ, ਉਹ ਇਸ ਤਰ੍ਹਾਂ ਹੀ ਕਰਾਂਗੇ,
ਜਿਹੜਾ ਵੀ ਹੋਵੇ ਅਗਲਾ ਕਵੇ ਕਿ ਵਾਕਈ ਯਾਰ ਸੂਟ ਪਾਇਆ ਚੰਗਾ ਲੱਗਾ।
ਉੱਥੇ ਲੈ ਲਾਂਗੇ ਕਿਰਨ ਫਿਰ ਹੈਂ।
ਹਾਂਜੀ, ਉੱਥੇ ਹੀ ਸਾਰਾ ਕੁਛ ਉੱਥੇ ਹੀ ਲੈ ਲਾਂਗੇ।
ਜਿੱਥੇ ਹੁਣ ਜਾਣਾ ਇੱਕੋ ਵਾਰੀ ਕੰਮ ਨਿਬੇੜ ਆਉਂਦੇ ਹਾਂ, ਹੈਂ।
ਬਾਕੀ ਜਿੱਥੇ ਚੱਲੀ ਆ ਵੇਖ ਲਈ, ਉੱਥੇ ਚੀਜ਼ ਵਧੀਆ ਹੋਣੀ ਚਾਹੀਦੀ ਹੈ।
ਵਧੀਆ ਹੋਣੀ ਚਾਹੀਦੀ ਉਹ।
ਜੇ ਤੁਹਾਨੂੰ ਮਾੜੀ ਲੱਗੇਗੀ ਰਹਿਣ ਦੇਣਾ ਤੇ ਬਾਜ਼ਾਰੋਂ ਕਿਤੇ ਹੋਰ ਜਾ ਕੇ ਚੰਗੀ ਦੁਕਾਨ ਤੋਂ ਲੈ ਲੈਣਾ।
ਫਿਰ ਤੁਹਾਨੂੰ ਲੈ ਜਾਂਗੇ, ਤੁਹਾਨੂੰ ਫੋਟੋਆਂ ਭੇਜੀ ਜਾਵਾਂਗੀ, ਵਧੀਆ ਲਿਆਵਾਂਗੇ, ਬੋਲਦੇ ਨਹੀਂ।
ਉਹ ਯਾਰ, ਮੈਨੂੰ ਨਹੀਂ ਇਸ ਚੀਜ਼ ਨਾਲ ਮਤਲਬ ਹੈਗਾ। ਬੰਦਿਆਂ ਦੇ ਨੋਗੇ ਲੈਣੇ ਉਹ ਮੈਂ ਆਪੇ ਲੈ ਲੂੰਗਾ। ਤੁਸੀਂ ਜਨਾਨੀਆਂ ਦੇ ਨੋਗੇ ਲੈ ਆਓ ਤੇ ਤੁਸੀਂ ਆਪਣੇ ਜਿਹੜੇ ਸੂਟ ਸਾਟ ਖਰੀਦਣੇ ਤੁਸੀਂ ਉਹ ਖਰੀਦੋ।
ਚਲੋ ਠੀਕ,
ਹਾਂ, ਬਾਕੀ ਬੰਦਿਆਂ ਦਾ ਮੈਂ ਆਪੇ ਵੇਖ ਲਵਾਂਗਾ ਕੀ
ਚਲੋ ਠੀਕ,
ਹਾਂਜੀ, ਚਲੋ ਠੀਕ
ਕਰਨਾ।
ਚਲੋ ਠੀਕ।
ਆ ਪਾਪਾ।
ਬਸ।
ਤੇ ਫਿਰ ਚਲੋ ਬੋਲਦੇ ਨਹੀਂ, ਕੱਪੜਿਆਂ ਦਾ ਕੰਮ ਤੇ ਨਿਬੜ ਗਿਆ, ਤੇ ਫਿਰ ਤੁਸੀਂ ਸੁਨਿਆਰੇ ਵੱਲੋਂ ਹੋਵੋ ਰਿੰਗ ਵਗੈਰਾ।
ਚਲੋ ਤੁਸੀਂ ਇਸ ਤਰ੍ਹਾਂ ਕਰੋ, ਤੁਸੀਂ ਕੱਪੜੇ ਵੱਲੋਂ ਹੋ ਆਓ ਤੇ ਰਿੰਗ ਮੈਂ ਦੇਖ ਲੈਂਦਾ।
ਠੀਕ ਹੈ। ਹੂੰ।
ਅੱਜ ਕੱਲ੍ਹ ਮੈਂ ਇੱਕ ਸੁਨਿਆਰਾ ਹੈਗਾ ਆਪਣਾ ਯਾਰ ਦੋਸਤ ਹੀ ਆ, ਉਹ ਕੋਲ ਦੇਖ ਕੇ ਆਇਆ ਸੀਗਾ।
ਠੀਕ ਹੈ।
ਡਾਇਮੰਡ ਦੀ ਰਿੰਗ ਹੈਗੀ ਆ ਸੋਨੇ ਦੀ, ਬਹੁਤ ਵਧੀਆ ਭਾਰੀ, ਤੇ ਮੈਂ ਵੇਖ ਲੈਂਦਾ, ਕੋਈ ਗੱਲ।
ਹੂੰ।
ਤੁਸੀਂ ਕੱਪੜਿਆਂ ਦਾ ਵੇਖੋ, ਸੁਨਿਆਰੇ ਨੂੰ ਮੈਂ ਆਪੇ ਵੇਖ ਲਾਂਗਾ ਯਾਰ।
ਚਲੋ ਇਸ ਤਰ੍ਹਾਂ ਤੁਹਾਡੇ ਨਾਲ ਇੱਕ ਮੈਂ ਗੱਲ ਹੋਰ ਕਰਨੀ ਹੈ।
ਹੂੰ।
ਤੁਸੀਂ ਤੇ ਰਿੰਗ ਦੇਖਣ ਜਾਣਾ ਵਾ, ਜਦੋਂ ਵਿਆਹ ਹੋਇਆ ਨਹੀਂ ਵੱਡੀ ਬੇਟੀ ਦਾ, ਤੇ ਤੁਸੀਂ ਮੈਨੂੰ ਰਿੰਗ ਨਹੀਂ ਦਿੱਤੀ ਸੀ ਕਿ ਇਹ ਵਾਪਸ ਕਰ ਦੇਵੀਂ?
ਹਾਂ, ਦੋ ਰਿੰਗ ਲਿਆਂਦੀਆਂ ਸੀ ਆਪਾਂ।
ਦੋ ਲਿਆਂਦੀਆਂ ਸੀ ਤੇ ਤੁਸੀਂ ਕਿਹਾ ਸੀ ਇੱਕ ਵਾਪਸ ਕਰ ਦੇਈਂ, ਤੇ ਪਰ ਮੈਂ ਵਾਪਸ ਨਹੀਂ ਕੀਤੀ, ਮੈਂ ਪੈਸੇ ਆਪਣੇ ਕੋਲੋਂ ਦੇਈ ਸੀ, ਮੇਰੀ ਕਮੇਟੀ ਨਿਕਲੀ ਸੀ।
ਹੂੰ। ਉਹ ਜਿੰਦਾਬਾਦ, ਵਾਹ ਬਈ ਵਾਹ, ਵੈਰੀ ਗੁੱਡ, ਵੈਰੀ ਗੁੱਡ।
ਤੇ ਇਸ ਕਰਕੇ ਮੈਂ ਤੁਹਾਨੂੰ ਕਿਹਾ ਵਾ ਕਿ ਰਿੰਗ, ਹਾਂ,
ਉਹ ਬਚਾ ਕਰਾਤਾ ਸੀ ਮੈਂ।
ਬਚਾ ਕਰਾਤਾ ਮੰਮੀ ਨੇ, ਸਹੀ ਗੱਲ ਆ।
ਤੇ ਚ- ਮੈਂ ਮੈਂ ਉਹ ਸਾਂਭੀ ਹੋਈ ਹੈ ਬੇਟਾ, ਤੇ ਉਹ ਮੈਂ ਸਾਂਭੀ ਹੋਈ ਹੈ, ਤੇ ਉਹ ਮੈਂ ਤੁਸੀਂ ਫੇਰ ਵੀ ਵੇਖ ਲੈਣਾ ਜੇ ਉਹਨੂੰ ਪਾਣੇ ਆ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਪਰ ਯਾਰ ਮੇਰੀ ਗੱਲ ਸੁਣ, ਤੂੰ ਸਾਂਭੀ ਜਾਣਾ, ਤੂੰ ਮੇਰੇ ਕੋਲ ਹੋਰ ਪੈਸੇ ਲੈ ਲਈ, ਤੂੰ ਜਿੱਥੇ ਖਰਚ ਕਰਨੇ ਹੋਣਗੇ ਕਰ ਲਈ।
ਹਾਂ, ਠੀਕ ਹੈ।
ਇਹ ਤੈਨੂੰ ਗਿਫਟ, ਤੂੰ ਮੈਨੂੰ ਗਿਫਟ ਦਿੱਤਾ ਨਾ ਮੁੰਦਰੀ ਦਾ, ਮੈਂ ਤੈਨੂੰ ਗਿਫਟ
ਤੁਹਾਨੂੰ ਅੱਗੋਂ ਗਿਫਟ ਮਿਲੇਗਾ।
ਤੇ ਫਿਰ ਇਹ ਉਸ ਤੁਸੀਂ ਆਉਂ ਕਰਨਾ ਸੁਨਿਆਰੇ ਕੋਲ ਜਾ ਕੇ, ਰਿੰਗ ਦਾ ਤੇ ਹੋ ਗਿਆ ਆਪਣਾ ਕੰਮ, ਚੈਨੀ ਜ਼ਰੂਰ ਬਣਵਾ ਲੈਣਾ ਮੁੰਡੇ ਵਾਸਤੇ।
ਦੇ ਦੇਣਾ। ਚੱਲ। ਹੂੰ। ਚੱਲ ਮੈਂ ਮੁੰਦਰੀ,
ਚੈਨੀ ਤੇ ਉਹਦੇ ਪਾਪਾ ਵਾਸਤੇ ਵੀ ਤੁਸੀਂ ਆਉਂ ਕਰਨਾ ਡਾਇਮੰਡ ਰਿੰਗ।
ਉਹ ਮੰਮੀ ਆਪਾਂ ਜਾਵਾਂਗੇ, ਉਹ ਆਪਾਂ ਬਾਅਦ ਚੋਂ ਕਰਾਂਗੇ, ਪਹਿਲਾਂ ਆਪਾਂ ਕੱਪੜਿਆਂ ਦਾ ਕਰਦੇ ਹਾਂ। ਤੇ ਜਿਹੜਾ ਗੋਲਡ ਦਾ ਕੰਮ ਆ ਉਹ ਆਪਾਂ ਬਾਅਦ ਚੋਂ ਕਰਦੇ
ਚਲ ਠੀਕ ਹੈ।
ਉਹ ਉਹ
ਹਾਂ।
ਨਹੀਂ, ਗੋਲਡ ਦਾ ਪਾਪਾ ਕਰਨਗੇ।
ਕੁੜੀ ਉਹ ਕੁੜੀ ਠੀਕ ਕਹਿੰਦੀ ਵੀ ਤੁਸੀਂ ਕੱਪੜੇ ਕੁਪੜੇ ਦਾ ਵੇਖੋ, ਉਹ ਚੈਨੀ ਚੁੰਨੀ ਮੈਂ ਆਪੇ ਵੇਖ
ਹਾਂਜੀ ਹਾਂਜੀ।
ਚਲ ਠੀਕ
ਲਵਾਂਗਾ,
ਹਾਂਜੀ ਚਲੋ।
ਠੀਕ।
ਕਰ ਲਾਂਗਾ। ਉਹਦੇ ਕੋਲ ਬਣੀਆਂ ਬਣਾਈਆਂ ਹੁੰਦੀਆਂ, ਵੱਡੇ ਵੱਡੇ ਸੰਗਲ ਹੁੰਦੇ ਆ, ਜਿਹੜਾ ਡਿਜ਼ਾਈਨ ਪਸੰਦ ਆਏਗਾ, ਉਹ ਜਿੰਨੀ ਲੰਬੀ ਲਥਵਾਣੀ ਹੋਏਗੀ, ਦਸ ਗ੍ਰਾਮ ਦੀ ਬਣੇ, ਪੰਦਰਾਂ ਗ੍ਰਾਮ ਦੀ ਬਣੇ, ਵੀਹ ਗ੍ਰਾਮ ਦੀ ਬਣੇ, ਉਹ ਮੈਂ ਆਪਣੇ ਹਿਸਾਬ ਨਾਲ ਵੇਖ ਲਵਾਂਗਾ।
ਹਾਂਜੀ।
ਤੁਸੀਂ ਆਪਣੇ ਹਿਸਾਬ ਨਾਲ ਵੇਖ ਲੈਣਾ, ਕੱਪੜਿਆਂ ਦਾ ਕਰ ਫਿਰ।
ਪਹਿਲਾਂ ਆਪਾਂ ਕੱਪੜਿਆਂ ਦਾ ਕਰ ਆਵਾਂਗੇ। ਹਾਂਜੀ।
ਕੱਦ ਕਾਠ।
Hello madam.
Hello, ਲੈ ਮੈਂ ਅੱਜ ਹੀ ਯਾਦ ਕਰਦੀ ਪਈ ਸੀ ਤੇ ਆ ਵੀ ਗਈ। ਕੀ ਹਾਲ ਹੈ?
ਵੇਖਿਆ, ਤੂੰ ਮੈਨੂੰ ਯਾਦ ਕਰਨ ਦੀ ਤੇ ਮੈਂ ਆ
ਹੂੰ।
ਹਾਂ, ਯਾਦ ਕਰਨ ਡਈ ਸੀ, ਮੰਗਲ ਸੂਤਰ ਤੇਰਾ ਵੇਖਣ ਡਿਆ ਕਰਵਾਉਣੇ ਲਵ ਮੈਰਿਜ ਤੇ।
ਗਈ।